ਜੇਕਰ ਦੋਸਤੋ ਤੁਹਾਨੂੰ ਵੀ ਖਾਣਾ ਖਾਣ ਤੋਂ ਬਾਅਦ ਪੇਟ ਵਿੱਚ ਦਰਦ ਹੋ ਕੇ ਲੈਟਰਿਨ ਜਾਣਾ ਪੈਂਦਾ ਪਿਆ, ਤਾਂ ਇਹਦਾ ਮਤਲਬ ਤੁਸੀਂ I B S ਜਾਂ ਸੰਗ੍ਰਹਿਣੀ ਦਾ ਸ਼ਿਕਾਰ ਹੁੰਦੇ ਪਏ ਹੋ। ਦੋਸਤੋ, ਸੰਗ੍ਰਹਿਣੀ ਦਾ ਰੋਗ ਜਿਹੜਾ ਕਿ ਅੱਜ ਕੱਲ੍ਹ ਪੰਜਾਬ ਵਿੱਚ ਬਹੁਤ ਜ਼ਿਆਦਾ ਹੁੰਦਾ ਪਿਆ ਆ। ਬੱਚਿਆਂ ਨੂੰ ਖਾਣਾ ਪੀਣਾ ਖਾਣ ਤੋਂ ਬਾਅਦ ਕੁਝ ਸਮੇਂ ਬਾਅਦ ਹੀ ਸਟੂਲ ਜਾਣਾ ਪੈਂਦਾ ਜਾਂ ਉਹ ਸਾਰੇ ਦਿਨ ਵਿੱਚ ਬਾਰ-ਬਾਰ ਸਟੂਲ ਜਾਂਦੇ ਨੇ, ਜਿਹਦੇ ਨਾਲ ਉਹਨਾਂ ਦੀ ਬਾਡੀ ਵਿੱਚ ਬਹੁਤ ਜ਼ਿਆਦਾ ਕਮਜ਼ੋਰੀ ਆ ਜਾਂਦੀ ਆ। ਇਸ ਚੀਜ਼ ਤੋਂ ਬਚਣ ਲਈ ਦੋਸਤੋ, ਤੁਹਾਨੂੰ ਸਭ ਤੋਂ ਪਹਿਲਾਂ ਆਪਣੇ ਖਾਣੇ ਵਿੱਚ ਮਿਰਚ ਮਸਾਲੇ ਬੰਦ ਕਰ ਦੇਣੇ ਚਾਹੀਦੇ ਨੇ। ਬਾਹਰ ਦਾ ਖਾਣਾ ਪੀਣਾ, ਫੂਡ ਜਿਹੜੇ ਆ, ਬਿਲਕੁਲ ਬੰਦ ਕਰ ਦੇਣੇ ਚਾਹੀਦੇ ਆ। ਕੋਈ ਵੀ ਪ੍ਰੀਜ਼ਰਵੇਟਿਵ ਵਾਲਾ ਫੂਡ ਨਹੀਂ ਲੈਣਾ ਚਾਹੀਦਾ। ਘਰ ਦਾ ਖਾਣਾ ਖਾ ਕੇ ਤੁਸੀਂ ਇਸ ਰੋਗ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਨੀ ਆ। ਤੁਸੀਂ ਆਪਣਾ ਜਿਹੜਾ ਖਾਣਾ, ਉਹਨੂੰ ਬਹੁਤ ਹੀ ਚਿੱਥ ਕੇ ਖਾਣਾ ਕਿ ਉਹ ਪ੍ਰੋਪਰਲੀ ਡਾਈਜੈਸਟ ਹੋਵੇ ਬਾਡੀ ਦੇ ਵਿੱਚ ਤੇ ਤੁਹਾਨੂੰ ਇੱਦਾਂ ਦੀ ਕੋਈ ਦਿੱਕਤ ਨਾ ਆਵੇ। ਅੱਜ ਦੇ ਟਾਈਮ ਦੇ ਵਿੱਚ ਦੋਸਤੋ, ਮੇਰੇ ਕੋਲੇ ਸੰਗ੍ਰਹਿਣੀ ਦੇ ਬਹੁਤ ਸਾਰੇ ਕੇਸਿਸ ਆ ਰਹੇ ਸੀ, ਸੋ ਮੈਂ ਸੋਚਿਆ ਕਿ ਤੁਹਾਨੂੰ ਇਸ ਚੀਜ਼ ਬਾਰੇ ਥੋੜ੍ਹੀ ਗਾਈਡੈਂਸ ਦੇ ਦੇਵਾਂ ਕਿ ਤੁਸੀਂ ਆਪਣੇ ਘਰੇਲੂ ਨੁਸਖੇ ਵਰਤ ਕੇ ਹੀ ਇਸ ਨੂੰ ਕੰਟਰੋਲ ਕਰ ਸਕੋ, ਨਹੀਂ ਤਾਂ ਇਹ ਰੋਗ ਜਿਹੜਾ ਗੈਸਟਰਾਈਟਸ ਦੇ ਵਿੱਚ ਬਦਲ ਜਾਂਦਾ ਆ, ਜਿਹਦੇ ਨਾਲ ਪੇਟ ਦੇ ਵਿੱਚ ਅਲਸਰ ਜਾਂ ਜ਼ਖਮ ਵੀ ਹੋ ਸਕਦੇ ਨੇ। ਇਹਦੀ ਹੋਮਿਓਪੈਥਿਕ ਮੈਡੀਸਿਨ ਦੇ ਵਿੱਚ ਪ੍ਰੋਪਰਲੀ ਇਲਾਜ ਹੈਗਾ ਆ। ਸੰਗ੍ਰਹਿਣੀ ਚਾਹੇ ਕਿੰਨੀ ਮਰਜ਼ੀ ਹੋਵੇ, ਚਾਹੇ ਬਹੁਤ ਸਮੇਂ ਤੋਂ ਪੁਰਾਣੀ ਹੋਵੇ, ਹੋਮਿਓਪੈਥਿਕ ਦਵਾਈਆਂ ਨਾਲ ਬਿਲਕੁਲ ਠੀਕ ਹੋ ਜਾਂਦੀ ਹੈ। ਸਤਿ ਸ਼੍ਰੀ ਅਕਾਲ ਦੋਸਤੋ।